ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਲੱਕੜ ਦਾ ਕੰਮ ਅੱਜ ਸ਼ੁਰੂ ਕਰਤਾ। ਅੱਜ ਮਿਸਤਰੀ ਆ ਗਏ ਸੀਗੇ ਤੇ ਅੱਜ ਚਲਾਤੀ ਸੀਗੀ ਮਸ਼ੀਨ। ਦਿਨੇ ਆਪਣੇ ਤੋਂ ਵੀਡੀਓ ਬਣੀ ਨਹੀਂ ਕਿਸੇ ਕਾਰਨ ਕਰਕੇ, ਤਾਂ ਕਰਕੇ ਮੈਂ ਕਿਹਾ ਹੁਣ ਦੱਸ ਦਈਏ ਆਪਾਂ ਮਾੜਾ ਜਿਹਾ। ਇੰਨਾ ਨਿਕਲਿਆ ਬੂਰਾ ਵਿੱਚੋਂ, ਕੁਛ ਢੇਰੀ ਆ ਪਈ ਇੱਧਰ। ਤੇ ਅੱਜ ਸਾਫ਼ ਸਫਾਈ ਕੀਤੀ ਹੈ ਲੱਕੜ ਦੀ। ਇੱਧਰ ਜਿਵੇਂ ਆਹ ਅੱਡੋ ਅੱਡ ਸਾਈਜ਼ ਦੇ ਹਿਸਾਬ ਨਾਲ ਕੱਟੀ ਹੈਗੀ ਲੱਕੜ। ਆਹ ਪੜਤਲ ਆ, ਇਹ ਹੌਲੀ ਜਿਹੀ ਹੈਗੀ ਪੜਤਲ। ਤੇ ਆਹ ਥੋੜ੍ਹੀ ਇਹ ਦੂਜੀ ਜੰਮੂ ਕੈਲ। ਆਹ ਸਾਰੇ ਟੋਟੇ ਟੋਟੇ ਕਰਕੇ ਰੱਖ ਤੇ ਕੇਰਾਂ ਤਾਂ ਐਂ ਬਣਾਤੀ ਜਿਵੇਂ ਬਾਲਣੀ ਹੁੰਦੀ ਹੈਗੀ। ਬਾਕੀ ਹੌਲੀ ਹੌਲੀ ਫਰੇਮ ਫਰੂਮ ਬਣਾਉਣਗੇ। ਇੱਧਰ ਵੀ ਆਹ ਵੇਸਟੇਜ ਆ ਮੇਰੇ ਹਿਸਾਬ ਨਾਲ, ਕੁਛ ਉੱਧਰ ਪਈ ਆ ਉਹ ਪਰਲੇ ਪਾਸੇ। ਧੂੜ ਬਹੁਤ ਹੋ ਗਈ ਆ, ਸਾਰੇ ਕਿਤੇ ਚੜ੍ਹ ਗਈ ਹੈ ਨਾ। ਆ ਵੀ ਆਹ ਹਜੇ ਉਵੇਂ ਹੀ ਪਈਆਂ, ਇਹ ਤਾਂ ਹਜੇ ਕੁਛ ਨਹੀਂ ਕੀਤਾ। ਇੱਥੋਂ ਲੱਕੜ ਚੱਕ ਲਈ ਤੇ ਆਹ ਪਲਾਂਘਾਂ ਵੀ ਕੁਛ ਕੱਟੀਆਂ ਗਾਂ ਸਾਈਜ਼ ਦੇ ਹਿਸਾਬ ਨਾਲ ਮਿਣ ਕੇ, ਲਗਭਗ ਕੱਟ ਹੀ ਦਿੱਤੀਆਂ ਇਹ ਤਾਂ। ਆ ਵੀ ਆਹ ਵੀ ਪਲਾਈ ਜੀ, ਆਹ ਵੀ ਕਿਸੇ ਕੰਮ ਨਹੀਂ ਆਉਣੀ ਮੇਰੇ ਹਿਸਾਬ ਨਾਲ ਪਲਾਈ। ਇਹ 'ਚ ਮਗਰੋਂ ਦੇਖਾਂਗੇ ਕੋਈ ਵਾਧ ਘਾਟ ਕੋਈ ਚੀਜ਼। ਨਾਲੋਂ ਕੱਟਿਆ ਵੱਡੀਆਂ ਤਾਂ ਆਵੇ, ਹੋ ਸਕਦਾ ਜੋੜ ਕੇ ਲੱਗ ਹੀ ਜਾਣ। ਆਹ ਮਸ਼ੀਨ ਪਰ ਪਰ ਕਰਨ ਵਾਸਤੇ ਵਿੱਚੋਂ ਜੇ ਇੱਥੋਂ ਜੇ ਕੱਢਦੇ ਹੁੰਦੇ ਆ ਕਿ ਪਤਾ ਨਹੀਂ ਕਿਵੇਂ ਸਾਫ਼ ਜੇ ਹੁੰਦੀ ਕਰਦੀ ਹੈ ਵਿੱਚੋਂ, ਪਤਾ ਨਹੀਂ ਕੀ ਜੁਗਾੜ ਲੱਗਿਆ। ਇੱਧਰ ਪਿਆ ਫੈਵੀਕੋਲ 20 ਲੀਟਰ 20 ਕਿਲੋ। ਬੂਰਾ ਜਿਹਾ ਅੱਗ ਮਚਾਉਣ ਵਾਸਤੇ ਹੋ ਜਾਊਗਾ ਵਾਧੂ। ਆਹ ਟੋਟੇ ਤਾਂ ਕਿਸੇ ਕੰਮ ਨਹੀਂ ਆਉਣੇ। ਜਿਸ ਹਿਸਾਬ ਨਾਲ ਅੱਜ ਚੱਲਿਆ ਕੰਮ, ਇਸ ਹਿਸਾਬ ਨਾਲ ਹਫ਼ਤੇ ਕੁ ਦਾ ਕੰਮ ਲੱਗਦਾ। ਇੱਧਰ ਪਏ ਹੈਗੇ ਸੰਦ, ਆਪਾਂ ਨਹੀਂ ਛੇੜਦੇ, ਮਿਸਤਰੀ ਦੇ ਸੰਦ ਨਹੀਂ ਛੇੜਨੇ ਚਾਹੀਦੇ। ਆਹ ਮੇਖਾਂ ਆਹ ਲੱਗਦੀਆਂ ਹੁੰਦੀਆਂ ਬਰੀਕ ਮੇਖਾਂ। ਇੱਧਰ ਪਈ ਆ ਆਪਣੀ ਹਾਕੀ ਰਕਸ਼ਕ ਦੀ। ਪਹਿਲਾਂ ਖੇਡਦਾ ਹੁੰਦਾ ਸੀ ਮੈਂ ਹਾਕੀ, ਇਹ 3-4 ਸਾਲ ਖੇਡਦੇ ਰਹੇ ਹਾਂ ਹਾਕੀ। ਉਦੋਂ ਮਗਰੋਂ ਸਾਡਾ ਕੋਚ ਦੀ ਹੋ ਗਈ ਸੀ ਬਦਲੀ, ਫਿਰ ਖੇਡਣੋਂ ਹੀ ਹਟ ਗਏ ਅਸੀਂ। ਬਠਿੰਡੇ ਜਾਂਦੇ ਰਹੇ ਹਾਂ ਖੇਡਣ।
ਗੱਟੇ ਭਰ ਕੇ ਰੱਖ ਲਾਂਗੇ ਹਨਾ ਬੂਰੇ ਜਿਹੇ ਦੇ। ਇਹ ਤਾਂ ਭਰ ਹੀ ਦੇਵਾਂਗੇ ਕੱਲ੍ਹ ਨੂੰ ਹੀ। ਲਾਈਟ।
ਮੋਟਾ ਮੋਟਾ ਰੋਲ ਕੇ ਰੱਖ ਲਓ।
ਇਹ ਤਾਂ ਭਰ ਹੀ ਲਵਾਂਗੇ ਗੱਟੇ। ਅੱਗ ਨਹੀਂ ਮੱਚਦੀ ਇਹਦੀ। ਇਹ ਤਾਂ ਲੋਕ ਭਾਲਦੇ ਆ ਮਚਾਉਣ ਨੂੰ ਅੱਗ। ਬਾਕੀ ਆਹੀ ਕੀਤਾ ਅੱਜ, ਸਾਫ ਸਫਾਈ ਕੀਤੀ ਹੈਗੀ ਰੰਦੇ ਨਾਲ, ਉਹਦੇ ਨਾਲ, ਮਸ਼ੀਨ ਨਾਲ ਲੱਕੜ ਦੀ। ਤੇ ਆਹ ਪਲਾਂਘਾਂ ਇੱਧਰ ਪਈਆਂ ਗਾ, ਇਹ ਡਬਲ ਲੱਗਣਗੀਆਂ ਪਲਾਂਘਾਂ, ਵਿਚਾਲੇ ਲੱਕੜ ਲੱਗੂਗੀ, ਪਾਸੇ ਤੇ ਪਲਾਂਘਾਂ ਲੱਗਣਗੀਆਂ ਦੋ ਡਬਲ ਡਬਲ, ਫੇਰ ਲੱਗੂਗਾ ਸਮਰੈਕਾ। ਸਮਰੈਕਾ ਵੀ ਹਜੇ ਉਹ ਲੈ ਕੇ ਆਵਾਂਗੇ, ਹਜੇ ਉਹ ਲਿਆਂਦਾ ਨਹੀਂ ਹਜੇ ਆਪਾਂ। ਲਾਈਟਾਂ ਜਗਾ ਕੇ ਦਿਖਾਈਏ। ਕੰਸੀਲਡ ਲਾਈਟ ਇੱਧਰਲੀਆਂ ਵੀ ਛੱਡ ਦਈਏ ਆਪਾਂ। ਹੁਣ ਤਾਂ ਛੱਡਣੀਆਂ ਚਾਹੀਦੀਆਂ, ਨਵੀਆਂ ਨਵੀਆਂ ਲਾਈਆਂ। ਫੇਰ ਤਾਂ ਭਲਾਂ ਦੀ ਨਾ ਛੱਡ ਗਏ, ਫਿਰ ਤਾਂ ਦੇਖੀ ਜਾਊ। ਆਹ ਚੱਲ ਪਗਾ। ਕਿਉਂ ਬਣਦੀ ਆ ਗੱਲ? ਤੇ ਇੱਧਰ ਤਿੰਨ ਰੰਗ ਦੀਆਂ ਇਹ ਲਾਈਟਾਂ ਤੇ ਆਹ ਤਾਂ ਪੀਲੇ ਰੰਗ ਦੀਆਂ ਹੀ ਆ। ਚੱਲੀ ਜਾਣਗੇ ਹੁਣ ਲਾਈਟਾਂ ਨੂੰ, ਇਹ ਕਿਹੜਾ ਬਾਹਲੀ ਲਾਈਟ ਖਾਂਦੀਆਂ। ਸੱਚ ਆ ਕਬਜੇ ਲਾਤੇ ਆ, ਕਬਜੇ ਲਾ ਕੇ ਰੱਖਤੇ, ਕਬਜੇ ਨਟ ਸਾਰੇ ਇਹ ਮਗਰੋਂ ਚੜਾਉਣਗੇ, ਕਬਜ਼ਿਆਂ ਤੇ ਫਿੱਟ ਕਰਕੇ ਪੱਲੇ ਫੇਰ ਚੜਾਉਣਗੇ। ਬਾਕੀ ਇਹੀ ਆਪਣੀ ਅੱਜ ਦੀ ਵੀਡੀਓ ਸੀ, ਥੋੜ੍ਹੀ ਜਿਹੀ ਛੋਟੀ ਸੀ, ਤੇ ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।